ਛੋਟੇ ਸਾਹਿਬਜ਼ਾਦਿਆਂ ਦੇ ਸ਼ਹਾਦਤ ਦੇ ਦਿਨ ਹੋਣ ਤੇ ਸਰਦਾਰਾਂ ਦੇ ਬੱਚੇ Happy Christmas ਮਨਾਉਣ, ਆਪਾਂ ਸਭ ਤੋਂ ਵੱਡੇ ਅਕਿਰਤ ਘਣ ਤੇ ਆਪਾਂ ਬਹੁਤ ਵੱਡਾ ਧਰਤੀ ਤੇ ਬੋਝ ਆ। ਐਡੀ ਵੱਡੀ ਸ਼ਹਾਦਤ ਨੂੰ ਭੁੱਲ ਕੇ ਤੇ ਸਰਦਾਰਾਂ ਦੇ ਘਰ ਜਨਮ ਲੈ ਕੇ ਸਾਡੇ ਬੱਚਿਆਂ ਦੇ ਸਿਰ ਤੇ ਟੋਪੀਆਂ ਬਣਾ ਕੇ ਤੇ ਗਾਣ ਉਹ Happy Christmas ਹੈ ਨਾ। ਪੰਜ ਤੇ ਸੱਤ ਸੀ ਉਮਰ ਲਾਲਾਂ ਦੀ। ਆ ਨਾਲੇ christmas ਹੈ, ਜਿਹੜੇ ਵੀਰ christmas ਉਹਨਾਂ ਜਿਨ੍ਹਾਂ ਦਾ ਧਰਮ ਹੈ ਉਹਨਾਂ ਨੂੰ ਮੁਬਾਰਕ ਹੈ। ਗੱਲਾਂ ਕਰਦੇ ਉਹ ਗੁਜਰੀ ਮਾਂ ਦੇ ਪੋਤੇ। ਛੋਟੇ ਸਾਹਿਬਜ਼ਾਦਿਆਂ ਦੀ ਉਮਰ ਬਾਰੇ ਸੋਚਦੇ ਹਾਂ ਤੇ ਜਿੰਨੇ ਉਹਨਾਂ ਤੇ ਤਸ਼ੱਦਦ ਹੋਏ ਉਹਨਾਂ ਬਾਰੇ ਸੋਚਦੇ ਹਾਂ ਤਾਂ ਬਿਲਕੁਲ ਦਿਲ ਭਰ ਆਉਂਦਾ ਆ। ਅੱਜ ਅਸੀਂ ਸਰਦਾਰਾਂ ਦੇ ਘਰੇ ਜਨਮ ਲੈ ਕੇ ਆਪਾਂ ਕੇਸਾਂ ਤੋਂ ਮੁੱਕਰ ਹੋ ਰਹੇ ਹਾਂ, ਆਪਣੇ ਧਰਮ ਤੋਂ ਨੱਠ ਲਏ। ਸਰਦਾਰਾਂ ਦੇ ਘਰ ਜਨਮ ਲੈ ਕੇ ਅਸੀਂ ਬੇਸ਼ੱਕ ਮੁੰਦਰਾਂ ਪਾ ਲਈਆਂ। ਬਾਬਾ ਜ਼ੋਰਾਵਰ ਸਿੰਘ, baba fateh singh ji, ਉਹਨਾਂ ਨੂੰ ਕਿਹੋ ਜਿਹੀ ਗੁੜ੍ਹਤੀ, ਮਾਤਾ ਗੁਜਰ ਕੌਰ ਜੀ ਕਿਹੋ ਕਿਹੋ ਜਿਹੀ ਗੁੜ੍ਹਤੀ ਦਿੱਤੀ ਕਿ ਆਪਣੇ ਆਪ ਨੂੰ ਨੇਹਾਂ 'ਚ ਜਿੰਦਾ ਸ਼ਹੀਦ ਹੋਣਾ ਮਨਜ਼ੂਰ ਕਰ ਲਿਆ, ਪਰ ਧਰਮ ਤੋਂ ਟਸ ਤੋਂ ਮਸ ਨਹੀਂ ਹੋਏ। ਜਦੋਂ ਸੁਣੀਦਾ ਲਾਗੇ ਛਾਗੇ ਪਿੰਡਾਂ 'ਚ ਵੀ ਵੀ ਮੁੰਡੇ ਦੇ ਉਹ ਸਿਰਿੰਜ ਰਹਿ ਗਈ ਲੱਗੀ, ਤੇ ਉਦੋਂ ਖੁਦ ਨੂੰ ਇੱਕ ਤਕਲੀਫ ਹੁੰਦੀ ਹੈ ਕਿ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦਾ ਇੱਥੇ ਥਾਂ ਥਾਂ ਤੇ ਇਸ ਧਰਤੀ ਤੇ ਸ਼ਹੀਦਾਂ ਦਾ ਖੂਨ ਡੁੱਲਿਆ, ਸ਼ਹੀਦ ਮੁਰੀਦ ਗੁਰੂਆਂ ਦੀ, ਪੈਗੰਬਰਾਂ ਦੀ ਤੇ ਧਰਤੀ ਤੇ ਅੱਜ ਜਵਾਨੀ ਕਿੱਧਰ ਨੂੰ ਚੱਲ ਪਈ। ਬੱਚਾ ਜਿਹਨੂੰ ਤੁਸੀਂ ਗੁਰਬਾਣੀ ਨਾਲ ਜੋੜਿਆ, ਸਿੱਖ ਇਤਿਹਾਸ ਨਾਲ ਜੋੜਿਆ, ਤੁਹਾਡਾ ਬੱਚਾ ਕਦੇ ਵੀ ਚਿੱਟੇ ਤੇ ਨਹੀਂ ਲੱਗੂਗਾ, ਤੁਹਾਡਾ ਬੱਚਾ ਕਿਸੇ ਕੁਰਾਹੇ ਨਹੀਂ ਪੈ ਸਕੂਗਾ ਜਦੋਂ ਤੁਸੀਂ ਉਹਦਾ ਬੇਸ ਬਹੁਤ ਵਧੀਆ ਬਣਾ ਦੇਣਾ। ਪੈਸੇ ਦੇ ਕਮਾਉਣ ਦੇ ਲਾਲਚ ਬੱਚਿਆਂ ਨੂੰ ਸਾਤੋਂ ਸਮਾਂ ਨਹੀਂ ਦਿੱਤਾ ਗਿਆ। ਉਹ ਜਦੋਂ ਸਤਾਰਾਂ ਸਤਾਰਾਂ ਅਠਾਰਾਂ ਅਠਾਰਾਂ ਸਾਲ ਦੇ ਹੁੰਦੇ ਕਿਸੇ ਗਲਤ ਸੰਗਤ 'ਚ ਪੈ ਜਾਂਦੇ ਆ, ਫਿਰ ਉਹ ਸਾਡੇ ਕਰੋੜਾਂ ਇਕੱਠੇ ਕੀਤਿਆਂ ਦਾ ਵੀ ਬੈਂਕ ਬੈਲੈਂਸ ਦਾ ਕੋਈ ਉਹਦਾ ਸਿਸਟਮ ਨਹੀਂ ਰਹਿ ਜਾਂਦਾ।
ਸ਼ਹੀਦੀ ਪੰਦਰਵਾੜਾ ਚੱਲ ਰਿਹਾ ਹੈ। ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਜੀ ਦੀ ਸ਼ਹਾਦਤ ਹੋਈ sri fatehgarh sahib, ਔਰ ਇਸ ਦੌਰਾਨ ਵੱਡੀ ਗਿਣਤੀ ਦੇ ਵਿੱਚ, ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤ ਨਤਮਸਤਕ ਹੋਣ ਦੇ ਲਈ ਪਹੁੰਚਦੀ ਹੈ। ਬਾਈ Pamma Dumewal ਹੁਣੀ ਪਹੁੰਚੇ ਨੇ ਔਰ ਇਹਨਾਂ ਦੇ ਗੀਤਾਂ ਨੂੰ ਤੁਸੀਂ ਬਹੁਤ ਪਿਆਰ ਕਰਦੇ ਹੋ, ਨਤਮਸਤਕ ਹੋਣ ਦੇ ਲਈ ਪਹੁੰਚੇ ਸੀ। ਇਹਨਾਂ ਦੇ ਨਾਲ ਇਹਨਾਂ ਤੋਂ ਕੁਝ ਗੁਰੂਆਂ ਦੀਆਂ ਗੁਰੂ ਦੀਆਂ ਸੰਗਤਾਂ ਲਈ ਵੀ ਕੁਝ ਸੁਣਾਂਗੇ ਵੀ ਤੇ ਗੱਲਬਾਤ ਵੀ ਕਰਦੇ ਹਾਂ। ਬਾਈ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਇੱਥੇ ਆਉਂਦੇ ਆ ਤਾਂ ਅੱਖਾਂ ਨਮ ਹੋ ਜਾਂਦੀਆਂ ਜਦੋਂ ਸੀਨ ਯਾਦ ਕਰਦੇ ਆ, ਕਿਉਂਕਿ ਹੁਣ ਤਾਂ ਉਨੀ ਇਸ ਵਾਰ ਤਾਂ ਮੇਰਾ ਖਿਆਲ ਠੰਡ ਵੀ ਇੰਨੀ ਪਈ ਨਹੀਂ, ਪਰ ਨੰਗੇ ਪੈਰ ਜਦੋਂ ਆਉਂਦੇ ਆ ਤਾਂ ਅਹਿਸਾਸ ਹੁੰਦਾ ਕਿ ਜਦੋਂ ਉਹ ਵੇਲਾ ਹੋਊਗਾ ਤਾਂ ਕਿਹੋ ਜਿਹਾ ਸਮਾਂ ਹੋਊਗਾ ਉਹ।
ਵੀਰ ਜੀ, ਸਿੱਖ ਧਰਮ 'ਚ ਜਿਹੜੀਆਂ ਸ਼ਹੀਦੀਆਂ ਇਹ ਚੜ੍ਹਦੀ ਕਲਾ ਦਾ ਹੀ ਪ੍ਰਤੀਕ ਹੈ। ਹਾਂਜੀ, ਜਦੋਂ ਛੋਟੇ ਸਾਹਿਬਜ਼ਾਦਿਆਂ ਦੀ ਉਮਰ ਬਾਰੇ ਸੋਚਦੇ ਹਾਂ ਤੇ ਜਿੰਨੇ ਉਹਨਾਂ ਤੇ ਤਸ਼ੱਦਦ ਹੋਏ ਉਹਨਾਂ ਬਾਰੇ ਸੋਚਦੇ ਹਾਂ ਤਾਂ ਬਿਲਕੁਲ ਦਿਲ ਭਰ ਆਉਂਦਾ ਆ। ਪਰ ਉਹਨਾਂ ਤੋਂ ਸਿੱਖਣ ਦੀ ਬਹੁਤ ਵੱਡਾ ਇੱਕ ਸੁਨੇਹਾ ਦੇ ਗਏ। ਅੱਜ ਸਾਡੀਆਂ ਕੋਈ ਮਜਬੂਰੀਆਂ ਨਹੀਂ, ਅੱਜ ਅਸੀਂ ਸਰਦਾਰਾਂ ਦੇ ਘਰੇ ਜਨਮ ਲੈ ਕੇ ਆਪਾਂ ਕੇਸਾਂ ਤੋਂ ਮੁੱਕਰ ਹੋ ਰਹੇ ਹਾਂ, ਆਪਣੇ ਧਰਮ ਤੋਂ ਨੱਠ ਲਏ। ਸਰਦਾਰਾਂ ਦੇ ਘਰ ਜਨਮ ਲੈ ਕੇ ਅਸੀਂ ਬੇਸ਼ੱਕ ਮੁੰਦਰਾਂ ਪਾ ਲਈਆਂ, ਹੋ ਸਕਦਾ ਕਈ ਵਾਰ ਉਹ ਭਰਾ ਸਾਡੇ ਨਾਲੋਂ ਵਧੀਆ ਹੋਣਗੇ, ਪਰ ਜੋ ਸੱਚ ਹੈ ਉਹ ਇਹ ਹੈ ਕਿ ਆਪਾਂ ਸਰਦਾਰਾਂ ਦੇ ਘਰੇ ਜਨਮ ਲੈ ਕੇ ਸਿੱਖੀ ਤੋਂ ਭੱਜ ਲਏ।
ਪਰ ਉਹਨਾਂ ਨੇ ਪੰਜ ਤੇ ਸੱਤ ਸਾਲ ਦੀ ਉਮਰ 'ਚ ਆਪਣੇ ਆਪ ਨੂੰ ਸ਼ਹੀਦ ਕਰਵਾਉਣਾ ਮਨਜ਼ੂਰ ਕਰ ਲਿਆ, ਪਰ ਧਰਮ ਨਹੀਂ ਛੱਡਿਆ। ਸੂਬਾ ਸਰਹੰਦ ਨੇ ਕਿੰਨੇ ਉਹਨਾਂ ਨੂੰ ਲਾਲਚ ਦਿੱਤੇ, ਪਰ ਗੁੜ੍ਹਤੀ ਕੈਸੀ ਹੋਊਗੀ। ਅੱਜ ਲੋੜ ਹੈ ਸਾਨੂੰ ਆਪਣੀ ਆਉਣ ਵਾਲੀ ਪੀੜ੍ਹੀ ਨੂੰ ਐਡਾ ਅਣਮੁੱਲਾ ਇਤਿਹਾਸ ਤੋਂ ਜਾਣੂ ਕਰਾਉਣ ਦੀ ਕਿ ਬਾਬਾ ਜ਼ੋਰਾਵਰ ਸਿੰਘ, baba fateh singh ji, ਉਹਨਾਂ ਨੂੰ ਕਿਹੋ ਜਿਹੀ ਗੁੜ੍ਹਤੀ, ਮਾਤਾ ਗੁਜਰ ਕੌਰ ਜੀ ਕਿਹੋ ਕਿਹੋ ਜਿਹੀ ਗੁੜ੍ਹਤੀ ਦਿੱਤੀ ਕਿ ਆਪਣੇ ਆਪ ਨੂੰ ਨੀਹਾਂ 'ਚ ਜਿੰਦਾ ਸ਼ਹੀਦ ਹੋਣਾ ਮਨਜ਼ੂਰ ਕਰ ਲਿਆ, ਪਰ ਧਰਮ ਤੋਂ ਟਸ ਤੋਂ ਮਸ ਨਹੀਂ ਹੋਏ। ਸੋ ਅਸੀਂ ਉਹਨਾਂ ਦੇ ਵਾਰਸ ਹਾਂ। ਜਿੰਨੀ ਵੀ ਸੰਗਤ ਇੱਥੇ ਦਰਸ਼ਨ ਦਿਦਾਰੇ ਕਰਨ ਲਈ ਆਉਂਦੀ ਆ, ਮੈਂ ਜ਼ਰੂਰ, ਹੈ ਤਾਂ ਆਪਣੇ ਪੱਲੇ ਵੀ ਕੁਛ ਨਹੀਂ, ਪਰ ਇਹ ਜ਼ਰੂਰ ਬੇਨਤੀ ਮੈਂ ਕਰੂੰਗਾ ਵੀ ਜਦੋਂ ਸੀਸ ਝੁਕਾਉਣ ਤੋਂ ਬਾਅਦ ਅੱਜ ਤੋਂ ਕੁਝ ਨਾ ਕੁਝ ਜ਼ਰੂਰ ਪ੍ਰਣ ਕਰਕੇ ਜਾਈਏ ਵੀ ਅੱਜ ਤੋਂ ਮੈਂ ਇਹ ਕੰਮ ਸ਼ੁਰੂ ਕਰੂੰਗਾ ਜੀ ਧਰਮ ਲਈ, ਅਗਲੇ ਸਾਲ ਲਈ ਹੋਰ, ਮਤਲਬ ਹੌਲੀ ਹੌਲੀ ਇਸ ਤਰ੍ਹਾਂ। ਅੱਜ ਲੋੜ ਹੈ ਸਾਨੂੰ ਇਹ ਬਹੁਤ ਵਾਰ ਸੁਣਦੇ ਹਾਂ, ਹੁਣ ਨਾਲੇ christmas ਹੈ, ਜਿਹੜੇ ਵੀਰ christmas ਉਹਨਾਂ ਜਿਨ੍ਹਾਂ ਦਾ ਧਰਮ ਹੈ ਉਹਨਾਂ ਨੂੰ ਮੁਬਾਰਕ ਹੈ, ਪਰ ਇਹ ਸ਼ਹੀਦੀ ਪੰਦਰਵਾੜੇ ਚੱਲਦੇ ਹੋਣ, ਛੋਟੇ ਸਾਹਿਬਜ਼ਾਦਿਆਂ ਦੇ ਸ਼ਹਾਦਤ ਦੇ ਦਿਨ ਹੋਣ ਤੇ ਸਰਦਾਰਾਂ ਦੇ ਬੱਚੇ Happy Christmas ਮਨਾਉਣ, ਆਪਾਂ ਸਭ ਤੋਂ ਵੱਡੇ ਅਕਿਰਤ ਘਣ ਤੇ ਆਪਾਂ ਬਹੁਤ ਵੱਡਾ ਧਰਤੀ ਤੇ ਬੋਝ ਹਾਂ। ਐਡੀ ਵੱਡੀ ਸ਼ਹਾਦਤ ਨੂੰ ਭੁੱਲ ਕੇ ਤੇ ਸਰਦਾਰਾਂ ਦੇ ਘਰ ਜਨਮ ਲੈ ਕੇ ਸਾਡੇ ਬੱਚਿਆਂ ਦੇ ਸਿਰ ਤੇ ਟੋਪੀਆਂ ਬਣਾ ਕੇ ਤੇ ਗਾਣ ਉਹ Happy Christmas ਹੈ ਨਾ। ਉਹ ਪਿੱਛੇ ਸਾਡਾ ਗੀਤ ਵੀ ਆਇਆ ਸੀਗਾ, ਤੁਸੀਂ ਬੜਾ ਪਿਆਰ ਦਿੱਤਾ, ਮੈਂ ਤੁਹਾਡੇ ਨਾਲ ਸਾਂਝ ਪਾ ਕੇ ਤੁਹਾਡਾ ਸਮਾਂ ਨਹੀਂ ਲੈਣਾ। ਉਹ ਸੀਗਾ ਜੀ, ਉਹ ਨੀਹਾਂ ਵਿੱਚ ਲਾਲ ਦਿਸਣ ਬੈਠੀ ਠੰਡੇ ਬੁਰਜ 'ਚ ਦਾਦੀ, ਦੱਸ ਦੇਵੋ ਬੱਚਿਆਂ ਨੂੰ ਇਹੋ christmas ਨਹੀਂ ਸਾਡੀ। ਪੰਜ ਤੇ ਸੱਤ ਸੀ ਉਮਰ ਲਾਲਾਂ ਦੀ, ਓਏ ਜੋਧੇ ਛੋਟੇ ਛੋਟੇ ਵੱਡੀਆਂ ਵੱਡੀਆਂ ਗੱਲਾਂ ਕਰਦੇ, ਉਹ ਗੁਜਰੀ ਮਾਂ ਦੇ ਪੋਤੇ ਇਹਨਾਂ ਨਿੱਕੀਆਂ ਜਿੰਦਾਂ ਦੇ ਸੀ ਜਿਗਰੇ ਬੜੇ ਫੌਲਾਦੀ। ਉਹ ਦੱਸ ਦੇਵੋ ਬੱਚਿਆਂ ਨੂੰ ਇਹ christmas ਨਹੀਂ ਸਾਡੀ। ਮੈਂ ਨੀ ਲਾਈਟਾਂ ਸ਼ੈਟਾਂ ਲਾ ਕੇ ਆਪਣਾ ਘਰ ਸਜਾਉਣਾ, ਸਰਬੰਸਦਾਨੀ ਦੇ ਚਰਨਾਂ ਦੇ ਵਿੱਚ ਓਏ ਆਪਣਾ ਸੀਸ ਝੁਕਾਉਣਾ। ਹਫਤਾ ਸ਼ਹੀਦੀ ਏ ਜੀ ਬਸ ਸੁਣਨੇ ਰਾਗੀ ਢਾਡੀ, ਦੱਸ ਦੇਵੋ ਬੱਚਿਆਂ ਨੂੰ ਇਹੋ christmas ਨਹੀਂ ਸਾਡੀ। ਨੀਹਾਂ ਵਿੱਚ ਲਾਲ ਦਿਸਣ ਬੈਠੀ ਠੰਡੇ ਬੁਰਜ 'ਚ ਦਾਦੀ।
ਬਹੁਤ ਹੀ ਕਮਾਲ ਦੀ, ਚਲੋ ਆਵਾਜ਼ ਤਾਂ ਪਰਮਾਤਮਾ ਨੇ ਤੁਹਾਨੂੰ ਦਿੱਤੀ, ਪਰ ਗੱਲਾਂ ਵੀ ਜਿਹੜੀਆਂ ਤੁਸੀਂ ਇਸ ਚੀਜ਼ ਦੇ ਉੱਪਰ, ਚਲੋ ਆਪਾਂ ਵਿਵਾਦ ਵਾਲੇ ਪਾਸੇ ਨਹੀਂ ਪੈਣਾ, ਇਹ ਚੀਜ਼ਾਂ ਤੁਸੀਂ ਬਹੁਤ ਪਿਆਰ ਦਿੱਤਾ ਤੁਹਾਨੂੰ ਇਸ, ਤੁਹਾਡਾ ਇਹ ਗੀਤ ਬਹੁਤ ਸਪਰੈਡ ਵੀ ਹੋਇਆ।
ਵਾਹਿਗੁਰੂ ਵਾਹਿਗੁਰੂ। ਹਾਂਜੀ ਵੀਰ ਜੀ, ਮੈਂ ਫੇਰ ਬੇਨਤੀ ਕਰੂੰਗਾ ਜਿੰਨੀ ਵੀ ਸੰਗਤ ਛੋਟੇ ਸਾਹਿਬਜ਼ਾਦਿਆਂ ਮਾਤਾ ਗੁਜਰ ਕੌਰ ਜੀ ਨੂੰ ਸੀਸ ਝੁਕਾਉਣ ਫਤਿਹਗੜ੍ਹ ਸਾਹਿਬ ਦਰਸ਼ਨ ਦਿਦਾਰੇ ਕਰਨ ਆ ਰਹੇ ਹੋ ਸ਼ਹੀਦਾਂ ਦੇ, ਸੋ ਇਹ ਜ਼ਰੂਰ ਕੋਸ਼ਿਸ਼ ਕਰੀਏ ਕਿ ਅਸੀਂ ਆਪਣੀ ਆਉਣ ਵਾਲੀ ਪੀੜ੍ਹੀ ਨੂੰ ਜ਼ਰੂਰ ਸੰਭਾਲੀਏ, ਆਪਣੇ ਬਹੁਤ ਅਮੀਰ ਸਿੱਖ ਇਤਿਹਾਸ ਬਾਰੇ ਆਪਣੇ ਬੱਚਿਆਂ ਨੂੰ ਬਚਪਨ ਤੋਂ ਜਾਣੂ ਕਰਾਈਏ। ਜਦੋਂ ਸਾਡਾ ਬੇਸ ਵਧੀਆ ਬਣ ਗਿਆ ਤੇ ਫਿਰ ਤੁਹਾਨੂੰ ਅਠਾਰਾਂ ਸਾਲ ਤੇ ਤੁਹਾਡਾ ਬੱਚਾ ਜਿਹਨੂੰ ਤੁਸੀਂ ਗੁਰਬਾਣੀ ਨਾਲ ਜੋੜਿਆ, ਸਿੱਖ ਇਤਿਹਾਸ ਨਾਲ ਜੋੜਿਆ, ਤੁਹਾਡਾ ਬੱਟਾ ਬੱਚਾ ਕਦੇ ਵੀ ਚਿੱਟੇ 'ਤੇ ਨਹੀਂ ਲੱਗੂਗਾ, ਤੁਹਾਡਾ ਬੱਚਾ ਕਿਸੇ ਕੁਰਾਹੇ ਨਹੀਂ ਪੈ ਸਕੂਗਾ ਜਦੋਂ ਤੁਸੀਂ ਉਹਦਾ ਬੇਸ ਬਹੁਤ ਵਧੀਆ ਬਣਾ ਦੇਣਾ। ਮੈਂ ਵੀ ਦੋ ਬੱਚਿਆਂ ਦਾ ਬਾਪ ਹਾਂ, ਪਰ ਸਾਡੀ ਹਰ ਇੱਕ ਦੀ ਕੋਸ਼ਿਸ਼ ਹੈ ਕਿ ਵੱਧ ਤੋਂ ਵੱਧ ਪੈਸੇ ਕਮਾਈਏ। ਵੱਧ ਤੋਂ ਵੱਧ ਪੈਸੇ ਦੇ ਕਮਾਉਣ ਦੇ ਲਾਲਚ ਬੱਚਿਆਂ ਨੂੰ ਸਾਤੋਂ ਸਮਾਂ ਨਹੀਂ ਦਿੱਤਾ ਗਿਆ। ਉਹ ਜਦੋਂ ਸਤਾਰਾਂ ਸਤਾਰਾਂ ਅਠਾਰਾਂ ਅਠਾਰਾਂ ਸਾਲ ਦੇ ਹੁੰਦੇ ਕਿਸੇ ਗਲਤ ਸੰਗਤ 'ਚ ਪੈ ਜਾਂਦੇ ਆ, ਫਿਰ ਉਹ ਸਾਡੇ ਕਰੋੜਾਂ ਇਕੱਠੇ ਕੀਤਿਆਂ ਦਾ ਵੀ ਬੈਂਕ ਬੈਲੈਂਸ ਦਾ ਕੋਈ ਉਹਦਾ ਸਿਸਟਮ ਨਹੀਂ ਰਹਿ ਜਾਂਦਾ। ਮੈਂ ਸਾਰਿਆਂ ਨੂੰ ਬੇਨਤੀ ਫੇਰ ਵਾਰ-ਵਾਰ ਕਰੂੰਗਾ ਵੀ ਆਪਣੇ ਬੱਚਿਆਂ ਨੂੰ ਜ਼ਰੂਰ ਸੰਭਾਲੀਏ, ਸਿੱਖ ਇਤਿਹਾਸ ਨਾਲ, ਗੁਰਬਾਣੀ ਨਾਲ ਜ਼ਰੂਰ ਜੋੜੀਏ।
ਤੇ ਸਾਹਿਬਜ਼ਾਦਿਆਂ ਦੀ ਸ਼ਹਾਦਤ, ਮਾਤਾ ਗੁਜਰੀ ਜੀ ਦੀ, ਗੁਰੂ ਸਾਹਿਬ ਦੇ ਪੂਰੇ ਪਰਿਵਾਰ ਦੀ ਸ਼ਹਾਦਤ ਜਾਂ ਸਿੰਘਾਂ ਦੀ ਸ਼ਹਾਦਤ ਦੀਆਂ ਜੇ ਅਸੀਂ ਗੱਲਾਂ ਦੱਸਾਂਗੇ ਤਾਂ ਮੇਰਾ ਖਿਆਲ ਬੱਚੇ ਨਹੀਂ ਭਟਕਣਗੇ, ਇੱਧਰ ਉੱਧਰ ਨਹੀਂ ਜਾਣਗੇ।
ਵਾ ਇਹ ਲੋੜ ਹੈ ਅੱਜ ਸਮੇਂ ਦੀ, ਔਰ ਗੁਰੂ ਸਾਹਿਬ ਕਿਰਪਾ ਕਰਨ ਤੇ ਪੰਜਾਬ ਤੇ ਜੋ ਹਨੇਰੀ ਝੁੱਲ ਰਹੀ ਹੈ ਨਾ, ਜਦੋਂ ਸੁਣੀਦਾ ਲਾਗੇ ਛਾਗੇ ਪਿੰਡਾਂ 'ਚ ਵੀ ਵੀ ਮੁੰਡੇ ਦੇ ਉਹ ਸਰਿੰਜ ਰਹਿ ਗਈ ਲੱਗੀ, ਤੇ ਉਦੋਂ ਖੁਦ ਨੂੰ ਇੱਕ ਤਕਲੀਫ ਹੁੰਦੀ ਹੈ ਕਿ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦਾ ਇੱਥੇ ਥਾਂ ਥਾਂ ਤੇ ਇਸ ਧਰਤੀ ਤੇ ਸ਼ਹੀਦਾਂ ਦਾ ਖੂਨ ਡੁੱਲਿਆ, ਸ਼ਹੀਦ ਮੁਰੀਦ ਗੁਰੂਆਂ ਦੀ, ਪੈਗੰਬਰਾਂ ਦੀ, ਤੇ ਧਰਤੀ ਤੇ ਅੱਜ ਜਵਾਨੀ ਕਿੱਧਰ ਨੂੰ ਚੱਲ ਪਈ। ਸੋ ਮਹਾਰਾਜ ਕਿਰਪਾ ਕਰੇ, ਵਸਦਾ ਰਹੇ ਪੰਜਾਬ, ਹੱਸਦਾ ਰਹੇ ਪੰਜਾਬ। ਤੇ ਤੁਹਾਡਾ ਬਹੁਤ ਬਹੁਤ ਤੁਹਾਨੂੰ ਇੱਥੇ ਤੁਹਾਡੇ ਚੈਨਲ ਨੂੰ ਸਤਿਕਾਰ ਕਿ ਤੁਸੀਂ ਕਿੰਨੀ ਸੰਗਤ ਜਿਹੜੀ ਫਤਿਹਗੜ੍ਹ ਸਾਹਿਬ ਸਰਹੰਦ ਨਹੀਂ ਜਿਨ੍ਹਾਂ ਨੇ ਆਉਣਾ, ਪਰ ਤੁਹਾਡੇ ਜਰੀਏ ਰਾਹੀਂ ਉਹਨਾਂ ਦੀ ਹਾਜ਼ਰੀ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹਾਦਤ ਨੂੰ ਜਿਨ੍ਹਾਂ ਨੇ ਦੇਖਣਾ ਹੈ, ਉਹ ਦਿਨ ਉਹ ਸੀਨ ਮੁੜ ਕੇ ਅੱਖਾਂ ਸਾਹਮਣੇ ਆਉਂਦੇ। ਬਹੁਤ ਤੁਹਾਡਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ। ਧੰਨਵਾਦ ਬਾਈ ਜੀ, thank thank you thank you.
Thank you Veer.
ਤਾਂ ਬਾਈ Pamma Dumewal ਹੁਣੀ ਸਾਡੇ ਨਾਲ ਸੀਗੇ, ਬਹੁਤ ਹੀ ਵਧੀਆ ਗੱਲਾਂ ਇਹਨਾਂ ਨੇ ਕਹੀਆਂ ਨੇ। ਧੰਨਵਾਦ ਬਾਈ ਜੀ। ਕਿ ਅਸੀਂ ਜੇ ਛੋਟੇ ਸਾਹਿਬਜ਼ਾਦਿਆਂ ਜਾਂ ਗੁਰੂ ਸਾਹਿਬ ਦੇ ਪਰਿਵਾਰ ਬਾਰੇ ਜਾਂ ਜਿਹੜੇ ਸਿੰਘ ਸ਼ਹੀਦ ਹੋਏ ਆ, ਜਿਨ੍ਹਾਂ ਨੇ ਸਿੱਖੀ ਲਈ ਸ਼ਹਾਦਤਾਂ ਦਿੱਤੀਆਂ, ਜਾਂ thanda burj ਦਾ ਇਤਿਹਾਸ ਆਪਣੇ ਬੱਚਿਆਂ ਨੂੰ ਦੱਸਾਂਗੇ ਤਾਂ ਸ਼ਾਇਦ ਸਾਡੇ ਬੱਚੇ ਫਿਰ ਕੁਰਾਹੇ ਨਹੀਂ ਪੈਣਗੇ, ਕਿਉਂਕਿ ਉਹਨਾਂ ਦੇ ਜ਼ਿਹਨ ਦੇ ਵਿੱਚ ਇਤਿਹਾਸ ਘੁੰਮਦਾ ਹੋਇਆ ਜਦੋਂ ਨਜ਼ਰ ਆਏਗਾ ਤਾਂ। ਕੈਮਰਾ ਪਰਸਨ ਬਲਜਿੰਦਰ ਦੇ ਨਾਲ ਵਿਕਰਮ ਸਿੰਘ, pro Punjab T V, Shri Fatehgarh Sahib.